ਆਜ਼ਾਦੀ ਮੁਬਾਰਕ। ਸਾਡਾ ਪੰਜਾਬ ਵੰਡਿਆ ਗਿਆ, ਸਾਡੇ ਪਾਣੀ ਵੰਡੇ ਗਏ, ਸਾਡੀ ਧਰਤ ਵੰਡ ਦਿੱਤੀ ਗਈ, ਸਾਡੀ ਬੋਲੀ ਵੰਡ ਦਿੱਤੀ ਗਈ, ਸਾਡਾ ਸੱਭਿਆਚਾਰ ਵੰਡ ਦਿੱਤਾ ਗਿਆ, ਸਾਡੇ ਫਰੀਦ ਤੇ ਨਾਨਕ ਨੂੰ ਵੰਡ ਦਿੱਤਾ ਗਿਆ ਤੇ ਹੋਰ ਵੀ ਬਹੁਤ ਕੁਝ। ਜਦੋਂ ਸੰਤਾਲੀ ਦੀ ਵੰਡ ਹੁੰਦੀ ਹੈ ਤਾਂ ਇਸ ਵੰਡ ਦੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਕਤਲ ਕੀਤੇ ਗਏ, ਲੱਖਾਂ ਦੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਨਾਲ ਬੇਪਤੀ ਕੀਤੀ ਗਈ। ਤਾਂ ਇਹ ਸਾਰਾ ਕੁਝ ਨੂੰ ਦੇਖਦਿਆਂ ਹੋਇਆਂ ਅਸੀਂ ਕਿਵੇਂ ਕਹੀਏ ਕਿ ਆਜ਼ਾਦੀ ਮੁਬਾਰਕ? ਆਜ਼ਾਦੀ ਮਿਲੀ ਸੀ ਪੰਜਾਬ ਨੂੰ ਛੱਡ ਕੇ ਬਾਕੀ ਖਿੱਤਿਆਂ ਨੂੰ, ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਨੱਬੇ ਪਰਸੈਂਟ ਤੋਂ ਜ਼ਿਆਦਾ ਆਪਣਾ ਯੋਗਦਾਨ ਪਾਇਆ, ਆਪਣਾ ਹਿੱਸਾ ਪਾਇਆ, ਉਹਨਾਂ ਨੂੰ ਮਿਲਿਆ ਸੀ ਇਹ ਸਭ ਕੁਝ। ਜੋ ਕੁਝ ਵੀ ਤੁਹਾਨੂੰ ਪਹਿਲਾਂ ਦੱਸਿਆ, ਜਿਸ ਤਰੀਕੇ ਨਾਲ ਪੰਜਾਬ ਦੀ ਵੰਡ ਕੀਤੀ ਗਈ, ਜਿਸ ਤਰੀਕੇ ਨਾਲ ਪੰਜਾਬ ਦੇ ਦੋ ਟੋਟੇ ਕੀਤੇ ਗਏ, ਤਾਂ ਇਸ ਜਿਹੜਾ ਜਿਹੜਾ ਤਸ਼ੱਦਦ ਹੋਇਆ ਪੰਜਾਬ ਦੇ ਲੋਕਾਂ ਦੇ ਉੱਪਰ, ਚਾਹੇ ਪੰਜਾਬ ਇੱਧਰਲਾ ਸੀ ਚਾਹੇ ਉੱਧਰਲਾ ਸੀ, ਜਿਹੜੀ ਹਿਜਰਤ ਕੀਤੀ ਗਈ, ਜਿਹੜੀ ਸਭ ਤੋਂ ਵੱਡੀ ਜਿਹੜੀ ਹਿਜਰਤ ਆ ਹੁਣ ਤੱਕ ਦੀ ਉਹ ਹੋਈ, ਤਾਂ ਇਸ ਹਿਜਰਤ ਨੂੰ ਯਾਦ ਕਰਕੇ ਸਾਡੇ ਬਜ਼ੁਰਗ ਅੱਜ ਵੀ ਅੱਖਾਂ ਭਰ ਆਉਂਦੇ ਆ, ਉਹਨਾਂ ਦਾ ਗੱਚ ਭਰ ਜਾਂਦਾ। ਅਸੀਂ ਕਿਹੜੇ ਮੂੰਹ ਨਾਲ ਕਹੀਏ ਕਿ ਆਜ਼ਾਦੀ ਮੁਬਾਰਕ? ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਇਸ ਨਾਲ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ।